ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਨਾਲ ਹੈਂਡ ਵਰਕ ਤੇ ਹੈਵੀ ਪਾਰਟੀ ਵੇਅਰ ਸੂਟਸ ਆ ਜਿਹੜੇ ਸ਼ੇਅਰ ਕਰ ਰਹੇ ਹਾਂ। ਸੋ ਜਿਵੇਂ ਜਿਵੇਂ ਹੀ ਆਰਡਰ ਜਾ ਰਹੇ ਆ ਜੀ, ਆਪਾਂ ਸਾਰੇ ਸ਼ੋਅ ਕਰ ਰਹੇ ਹਾਂ ਕਿਉਂਕਿ ਸੀਜ਼ਨ ਚੱਲ ਰਿਹਾ ਔਰ ਪਾਰਟੀ ਵੇਅਰ ਸੂਟਸ ਆ ਜਿਹੜੇ ਪਤਾ ਹੀ ਹੈ ਤੁਹਾਨੂੰ ਵੀ ਹੈਂਡ ਵਰਕ ਵਾਲੇ ਸੂਟਸ ਹੈ ਥੋੜ੍ਹੇ ਟਾਈਮ ਨਾਲ ਬਣਦੇ ਹੈਗੇ ਆ। ਸੋ ਉਸ ਤਰ੍ਹਾਂ ਆਪਾਂ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ। ਸੋ ਬਹੁਤ ਹੀ ਸੋਹਣੇ ਪਾਰਟੀ ਵੇਅਰ ਸੂਟ ਬਣੇ ਆ। ਅਗਰ ਤੁਸੀਂ ਵੀ ਆਰਡਰ ਕਰਨਾ ਸੇਮ ਤਾਂ ਪਲੀਜ਼ ਕਮ ਸੇ ਕਮ 1 ਜਾਂ 1.5 ਮੰਥ ਆ ਜਿਹੜਾ ਆਪਣਾ ਆਰਡਰ ਚੱਲ ਰਿਹਾ ਹੈਗਾ। ਅਗਰ ਤੁਹਾਡੀ ਵੈਡਿੰਗ ਹੈ, ਤੁਸੀਂ ਉਸ ਤੋਂ ਪਹਿਲਾਂ ਸੂਟ ਆਰਡਰ ਕਰ ਸਕਦੇ ਹੋ ਕਿਉਂਕਿ ਇਹੋ ਜਿਹੇ ਪੀਸਿਸ ਬਣਨ 'ਤੇ ਕਾਫੀ ਟਾਈਮ ਲੱਗਦਾ। ਜਿਵੇਂ ਇਹ ਚੌਕਾਂ ਦਾ ਵਰਕ ਹੈ ਜੀ, ਆਪਾਂ ਅੱਗੇ ਵੀ ਬਹੁਤ ਦਿਖਾਇਆ ਹੈਗਾ ਅਤੇ ਆਪਾਂ ਇਹਨੂੰ ਜਿਸ ਵੀ ਕਲਰ ਸ਼ੇਡ 'ਤੇ ਬਣਾਉਂਦੇ ਹਾਂ, ਸੋ ਬਹੁਤ ਹੀ ਵਧੀਆ ਜਿਹੜਾ ਇਹ ਸੂਟ ਬਣਦਾ ਹੈਗਾ। ਇਹ ਉੱਪਰ ਗਲੇ ਦੀ ਡਿਜ਼ਾਈਨਿੰਗ ਹੈ ਔਰ ਇਹਦੇ ਬਾਜੂ ਵੀ ਜਿਹੜੇ ਫੁੱਲ ਹੈਵੀ ਬਾਜੂ ਬਣਦੇ ਜੀ, ਤੁਸੀਂ ਦੇਖ ਸਕਦੇ ਹੋ। ਇਹ ਪਿਓਰ ਟਿਸ਼ੂ 'ਤੇ ਬਣਿਆ ਹੋਇਆ। ਪਲੇਨ 'ਤੇ ਵੀ ਤੁਸੀਂ ਇਹ ਬਣਾ ਸਕਦੇ ਹੋ, ਪਰ ਉਹਦੀ ਜਿਹੜੀ ਗ੍ਰੇਸ ਅਲੱਗ ਹੋਊਗੀ, ਉਹ ਵੀ ਬਹੁਤ ਸੋਹਣਾ ਬਣਦਾ, ਪਰ ਜਿਹੜਾ ਟਿਸ਼ੂ 'ਤੇ ਬਣਦਾ ਹੈਗਾ ਜੀ, ਉਹ ਉਸ ਤੋਂ ਵੀ ਵਧੀਆ ਬਣਦਾ। ਆਪਾਂ ਰੀਲਸ ਵੀ ਇਹਦੇ ਵਿੱਚ ਕਾਫੀ ਪਾਈਆਂ ਹੈਗੀਆਂ। ਸੋ ਉਹਦੇ ਵਿੱਚ ਆਪਾਂ ਜਿਵੇਂ ਬੈਕ ਨਹੀਂ ਸ਼ੋ ਹੁੰਦੀ, ਇਹਦੇ ਵਿੱਚ ਬੈਕ ਵੀ ਜਿਹੜੀ ਹੈਗੀ ਆ ਸੇਮ ਬਣੀ ਹੋਈ ਹੈ ਜੀ। ਸੋ ਜਦੋਂ ਤੁਸੀਂ ਵੇਅਰ ਕਰਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਹੈ ਕਿ ਕਿੰਨਾ ਹੈਵੀ ਹੈ ਜਿਹੜਾ ਇਹ ਸੂਟ ਹੈ। ਔਰ ਇਹਦੇ ਨਾਲ ਆਪਣੇ ਕੋਲੇ ਜਿਵੇਂ ਇਹ ਮਜ਼ੰਟਾ ਕਲਰ ਹੀ ਹੈ ਜੀ, ਰੂਬੀ ਸ਼ੇਡ, ਸੋ ਉਹਦਾ ਹੀ ਆਪਾਂ ਟਰਾਊਜ਼ਰ ਬਣਾਇਆ ਹੋਇਆ ਔਰ ਇਹਦੇ ਨਾਲ ਜਿਹੜਾ ਕੰਟਰਾਸਟ ਦੁਪੱਟਾ ਕੀਤਾ ਹੋਇਆ, ਜਿਵੇਂ ਇਹ ਗੋਲਡਨ, ਥੋੜ੍ਹਾ ਜਿਹਾ ਗੋਲਡਨ ਕਲਰ ਹੈਗਾ, ਇਹ ਤੁਸੀਂ ਦੇਖ ਸਕਦੇ ਹੋ, ਰੂਬੀ ਜਿਹਾ ਸ਼ੇਡ ਹੈ ਇਹਦੇ ਵਿੱਚ, ਇਸ ਤਰ੍ਹਾਂ ਲਾਈਨਸ ਪਲੱਸ ਜਿਹੜਾ ਦੁਪੱਟਾ ਹੈਗਾ ਗੋਲਡਨ। ਸੋ ਬਹੁਤ ਹੀ ਪਿਆਰਾ ਸੂਟ ਹੈ ਔਰ ਆਪਾਂ ਜਿਵੇਂ ਅੱਗੇ ਵੀ ਕਾਫੀ ਵਾਰ ਇਹ ਦਿਖਾਇਆ ਹੋਇਆ, ਪਲਾਜ਼ੋ ਤੇ ਵੀ ਫੁੱਲ ਵਰਕ ਹੈ। ਅਗਰ ਤੁਸੀਂ ਇਸ ਸੂਟ ਦਾ ਪ੍ਰਾਈਸ ਪੁੱਛੋਗੇ, ਸੋ ਆਪਾਂ ਤੁਹਾਨੂੰ ਵਿਦ ਪਲਾਜ਼ੋ ਵਰਕ ਹੀ ਦੱਸਾਂਗੇ। ਪੂਰਾ 15 ਇੰਚ ਤੱਕ ਆ ਜਿਹੜਾ ਫੁੱਲ ਹੈਵੀ ਇਸ ਤਰ੍ਹਾਂ ਦਾ ਗੋਟੇ ਦਾ ਵਰਕ ਹੋਊਗਾ, ਹੈਂਡ ਵਰਕ ਦਾ ਸੂਟ ਹੋਊਗਾ, ਹੈਂਡ ਵਰਕ ਹੋਊਗਾ। ਸੋ ਪਲਾਜ਼ੋ ਤੇ ਵੀ ਪਲੇਨ ਪਿਓਰ ਕਰੇਪ ਦੀ ਬਾਟਮ ਹੈ, ਸੋ ਉਹਦੇ ਤੇ ਵੀ ਫੁੱਲ ਬਣਿਆ ਹੋਇਆ। ਸੋ ਇਹ ਹੈਗਾ ਇਹਦੇ ਨਾਲ ਕੰਟਰਾਸਟ। ਸੋ ਬਹੁਤ ਹੀ ਬਿਊਟੀਫੁਲ ਜਿਹਾ ਕਲਰ ਕੰਬੀਨੇਸ਼ਨ ਹੈ, ਸੋ ਤੁਸੀਂ ਇਹਨੂੰ ਟਰਾਈ ਕਰ ਸਕਦੇ ਹੋ। ਨੈਕਸਟ ਹੈਗਾ ਜੀ ਬਲੂ ਕਲਰ ਦਾ। ਜਿਵੇਂ ਇਹ ਸੂਟ ਆਪਾਂ ਦੁਪੱਟੇ ਹੈਵੀ ਨਾਲ ਥੋੜ੍ਹਾ ਡਿਫਰੈਂਟ ਡਿਜ਼ਾਈਨ 'ਚ ਬਣਾਉਣੇ ਆ, ਇਹ ਕਸਟਮਰ ਦੀ ਚੋਇਸ ਦੇ ਅਕੋਰਡਿੰਗ ਆਪਾਂ ਫਰੰਟ ਹੈ ਜਿਹੜਾ ਸ਼ਰਟ ਵੀ ਹੈਵੀ ਕੀਤਾ ਹੈ, ਬੈਕ ਵੀ ਹੈਵੀ ਕੀਤੀ ਆ। ਸੋ ਉਹਦੇ ਨਾਲ ਜਿਹੜੀ ਇਹ ਪ੍ਰਾਈਸ ਹੈ ਸੋ ਅਲੱਗ ਹੋ ਜਾਂਦੀ ਹੈ। ਸੋ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਇਹਨਾਂ ਨੇ ਸ਼ਰਟ ਐਡਜਸਟ ਕਰਵਾਇਆ ਹੈਗਾ, ਉੱਪਰ ਤੱਕ ਇਸ ਤਰ੍ਹਾਂ ਡਿਜ਼ਾਈਨਿੰਗ ਹੈ, ਇਸ ਤਰ੍ਹਾਂ ਬੈਲ ਬਾਜੂ ਬਣੀ ਹੋਈ ਹੈ ਔਰ ਫੁੱਲ ਹੈ ਜਿਹੜਾ ਸਲਵਾਰ ਤੇ ਵਰਕ ਹੈ ਇਸ ਤਰ੍ਹਾਂ ਔਰ ਇਹਦੇ ਬੈਕ ਤੇ ਵੀ ਫੁੱਲ ਜਾਲ ਹੈ ਜੀ।
ਇਸ ਤਰ੍ਹਾਂ ਬਾਜੂ ਹੈ ਬੈਲ, ਇਸ ਤਰ੍ਹਾਂ ਫਰੰਟ ਹੈ ਜਿਹੜਾ ਫੁੱਲ ਹੈਵੀ ਫਰੰਟ ਹੈ ਔਰ ਇਹਦੇ ਨਾਲ ਦੁਪੱਟਾ ਵੀ ਜਿਵੇਂ ਆਪਣਾ ਬਣਦਾ ਹੁੰਦਾ, ਫੁੱਲ ਹੈਵੀ ਦੁਪੱਟਾ ਹੈ ਜੀ। ਇਸ ਤਰ੍ਹਾਂ ਫੁੱਲ ਹੈਵੀ ਦੁਪੱਟਾ, ਬਹੁਤ ਹੀ ਸੋਹਣਾ ਕਲਰ ਸ਼ੇਡ ਹੈ, ਪਿਓਰ ਤੇ ਹੈ ਜੀ। ਅਗਰ ਤੁਸੀਂ ਇਹਦੀ ਪ੍ਰਾਈਸ ਪੁੱਛੋਗੇ, ਆਪਾਂ ਤੁਹਾਨੂੰ ਪਿਓਰ ਦੇ ਅਕੋਰਡਿੰਗ ਹੀ ਹੈ ਜਿਹੜੀ ਪ੍ਰਾਈਸ ਮੈਂਸ਼ਨ ਕਰਾਂਗੇ। ਸੋ ਇਹ ਫੁੱਲ ਹੈਵੀ ਸੂਟ ਬਣਦਾ ਹੈ ਜੀ। ਇਹਦੇ ਨਾਲ ਨਹੀਂ, ਦੁਪੱਟੇ ਦੇ ਨਾਲ ਆਪਾਂ ਥੋੜ੍ਹਾ ਅੱਗੇ ਵੀ ਤੁਸੀਂ ਪਿਛਲੀਆਂ ਰੀਲਸ 'ਤੇ ਜਾ ਕੇ ਵੀਡੀਓਜ਼ 'ਚ ਦੇਖ ਸਕਦੇ ਹੋ, ਆਪਾਂ ਥੋੜ੍ਹਾ ਹਲਕਾ ਸੂਟ ਬਣਾਉਣੇ, ਜਿਵੇਂ ਇਸ ਤਰ੍ਹਾਂ ਬਾਰਡਰ ਬਣਾਉਣੇ ਆ, ਵਿੱਚ ਚੈੱਕ ਬਣਾਉਣੇ ਆ। ਸੋ ਇਹਨਾਂ ਨੇ ਇੱਕ ਡਿਫਰੈਂਟ ਕਨਸੈਪਟ ਨਾਲ ਰੈਡੀ ਕਰਵਾਇਆ ਹੈਗਾ। ਸੋ ਤੁਸੀਂ ਵੀ ਇਸ ਤਰ੍ਹਾਂ ਰੈਡੀ ਕਰਵਾ ਸਕਦੇ ਹੋ। ਸੋ ਇਹ ਬਹੁਤ ਹੀ ਪਿਆਰਾ ਕਲਰ ਸ਼ੇਡ ਹੈਗਾ, ਫੁੱਲ ਹੈਵੀ ਸੂਟ ਹੈਗਾ ਜੀ, ਦੁਪੱਟਾ ਹੈਗਾ। ਸੋ ਤੁਸੀਂ ਇਹ ਵੀ ਬਣਵਾ ਸਕਦੇ ਹੋ। ਨੈਕਸਟ ਹੈਗਾ ਜੀ, ਸਾਰੇ ਸੂਟ ਇਹ ਪਿਓਰ ਤੇ ਬਣੇ ਹੋਏ ਆ ਜੀ। ਇਸ ਤਰ੍ਹਾਂ ਬਲੂ ਕਲਰ ਦੇ ਵਿੱਚ ਹੈ, ਸਾਰਾ ਸੈਂਟਰ ਪੈਨਲ ਹੈ। ਇਹਨਾਂ ਦਾ ਮੈਜ਼ਰਮੈਂਟ ਹੀ ਇੰਨਾ ਕੁ ਸੀਗਾ। ਸੋ ਇਹ ਕਰਕੇ ਤੁਸੀਂ ਜਿਹੜਾ ਚੈੱਕ ਆ, ਅਗਰ ਤੁਹਾਡਾ ਜ਼ਿਆਦਾ ਹੈਗਾ, 22 23 ਦੇ ਅਕੋਰਡਿੰਗ ਹੈ, ਤਾਂ ਇਹਦੇ ਵਿੱਚ ਚੈੱਕ ਚਲਾ ਜਾਊਗਾ। ਸੋ ਇਹ ਦੇਖੋ ਤੁਸੀਂ, ਫਰੰਟ ਕਾਫੀ ਹੈਵੀ ਹੈ, ਇਸ ਤਰ੍ਹਾਂ ਇਹਦੇ ਬਾਜੂ ਤੇ ਬਣਿਆ ਹੋਇਆ। ਸੋ ਇਸ ਤਰ੍ਹਾਂ ਇਹ ਪਲਾਜ਼ੋ ਬਣਾਇਆ ਹੋਇਆ ਇਹਨਾਂ ਨੇ। ਸੋ ਤੇ ਇਹਦੇ ਨਾਲ ਆਪਾਂ ਕੰਟਰਾਸਟ ਦੁਪੱਟਾ ਕੀਤਾ ਹੋਇਆ ਜੀ। ਸੋ ਇਹ ਹੈਗਾ ਜੀ ਕੰਟਰਾਸਟ ਦੁਪੱਟਾ, ਦੋਨੋਂ ਸਾਈਡ ਪੱਲੇ ਆ ਜਿਹੜੇ ਇਹਦੇ ਹੈਵੀ ਹੈ ਔਰ ਵਿੱਚ ਸਾਰੇ ਦੇ ਜਾਲ ਹੈ। ਸਾਈਡਸ ਤੇ ਜਿਹੜੀ ਲੰਬੀ ਸਾਈਡ ਹੈ, ਉਹਦੇ ਤੇ ਕੱਟ ਵਰਕ ਹੈ ਜੀ। ਸੋ ਜਦੋਂ ਤੁਸੀਂ ਇਹ ਸੂਟ ਨਾਲ ਵੀਅਰ ਕਰਦੇ ਹੋ ਤਾਂ ਫੁੱਲ ਹੈਵੀ ਹੈ ਜਿਹੜਾ ਦੁਪੱਟੇ ਦੀ ਲੁੱਕ ਆਉਂਦੀ ਹੈ। ਸੋ ਬਹੁਤ ਹੀ ਪਿਆਰੇ ਸੂਟ ਹੈ। ਸੋ ਤੁਸੀਂ ਇਹਨੂੰ ਸੇਮ ਵੀ ਬਣਾ ਸਕਦੇ ਹੋ ਜੀ, ਕਲਰ ਕੰਬੀਨੇਸ਼ਨ ਆਪਣਾ ਵੀ ਕਰ ਸਕਦੇ ਹੋ। ਪਿਓਰ ਤੇ ਇਹ ਰੇਟ, ਸੈਮੀ ਤੇ ਕਰੋਗੇ ਤਾਂ ਥੋੜ੍ਹਾ ਬਹੁਤ ਜਿਹੜੇ ਰੇਟ ਹੈਗੇ ਆ ਉਹ ਚੇਂਜਿਸ ਆ ਜਾਂਦੇ ਆ। ਸੋ ਜੀ ਉਮੀਦ ਹੈ ਤੁਹਾਨੂੰ ਇਹ ਸੂਟ ਜ਼ਰੂਰ ਪਸੰਦ ਆਏ ਹੋਣਗੇ। ਸੋ ਆਰਡਰ ਕਰਨ ਲਈ ਆਪਣਾ WhatsApp number ਹੈਗਾ ਜੀ 7589231377 ਤੇ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਜਾਣ ਸਕਦੇ ਹੋ। ਸੋ ਆਪਣਾ ਆਰਡਰ ਹੈ ਜਿਹੜਾ ਡਨ ਕਰ ਸਕਦੇ ਹੋ। ਸੋ ਵੈਡਿੰਗ ਲਈ ਹੈ, ਅਗਰ 10 ਤੋਂ 12 ਸੂਟ ਹੈਗੇ ਆ ਜੀ, ਫਿਰ ਆਪਣੀ ਟਾਈਮਿੰਗ ਹੈਗੀ ਹੈ 2 ਤੋਂ 2.5 ਮੰਥ ਹੈ ਜਿਹੜਾ, ਔਰ ਅਗਰ ਘੱਟ ਸੂਟ ਹੈਗੇ ਆ, ਸੋ ਉਸ ਤਰ੍ਹਾਂ ਦਾ ਆਪਾਂ ਤੁਹਾਨੂੰ ਜਿਹੜੇ ਪ੍ਰਾਈਸ ਦੱਸ ਦਾਂਗੇ। ਸੋ ਜੀ ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ। ਸੋ ਆਪਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਨਾਲ। ਸੋ thank you ਜੀ ਸੋ ਮੱਚ।